ਤਾਂ ਨਹੀਂ ਕਿਤੇ ਭਾਈ ਸਾਹਿਬ ਸੀਆਈਡੀ ਤੋਂ?
ਆਪਾਂ ਤਾਂ ਇਹਨਾਂ ਦੇ ਨਾਲ ਹੈ ਬਈ, ਅਸੀਂ ਤਾਂ ਨਾਲ ਹੈ।
ਹਾਂਜੀ, ਕਿੱਥੋਂ ਆਏ ਤੁਸੀਂ ਬਾਈ ਜੀ?
मैं चंडीगढ़ से आया। नहीं, ये तो अपा मतलब अपना अपने वास्ते बना रहा हूँ।
ਜਿਹੜੀ ਇਹਨਾਂ ਦੀ ਆਪਣੇ ਵਾਸਤੇ ਮੇਰਾ ਮੇਰਾ ਫੇਸ ਵੀ ਲੈ ਰਹੇ ਹੋ ਤੁਸੀਂ ਵਿੱਚ।
नहीं नहीं, ऐसा नहीं, आपा नहीं लेना, आपा इधर का लेना है।
ਅੱਛਾ ਅੱਛਾ, ਆ ਕੀ ਖਿਆਲ ਹੈ ਜੀ ਇਹਨਾਂ ਦਾ ਭਾਈ ਸਾਹਿਬ ਹੋਣਾ ਬਾਰੇ?
ਕੋਈ ਗੱਲ ਨਹੀਂ। ਦੇਖੋ, ਨਾ ਤਾਂ ਸਾਨੂੰ ਜੇਲ੍ਹਾਂ ਦਾ ਡਰ ਹੈ, ਨਾ ਗ੍ਰਿਫਤਾਰੀਆਂ ਦਾ।
ਹਾਂ,
आपा तो जुल्म के
ਅੱਛਾ ਜੀ,
ਜੇਲ੍ਹਾਂ ਜੁਲਾਂ ਤਾਂ ਜਦੋਂ ਬੰਦਾ ਥੱਕ ਜਾਂਦਾ ਉੱਥੇ ਆਰਾਮ ਕਰਨ ਨੂੰ ਬਣੀਆਂ ਹੁੰਦੀਆਂ।
खिलाफ है जितने
ਜੇਲ੍ਹ ਸੀਆਈਡੀ ਇੱਥੇ ਅਜੇ ਵੀ ਸਾਡੇ ਹੋ ਸਕਦਾ ਸਾਡੇ ਆਸੇ-ਪਾਸੇ ਵੀ ਹੋਵੇ ਜਾਂ ਸਾਡੇ ਚੋਂ ਕਈਆਂ ਨੂੰ ਪਰਚੇ ਵੀ ਚੱਲਣੇ ਹੋਏ।
ਅੱਛਾ ਜੀ, ਹਾਂ, ਆਸੇ ਪਾਸੇ ਕਿਵੇਂ ਬਾਈ ਜੀ? ਜਾਂ ਤਾਂ ਮੈਂ ਵੀਡੀਓ ਬਣਾ ਰਿਹਾ ਜਾਂ ਭਾਈ ਸਾਹਿਬ ਹੁਣੀ ਆਹ ਵੀਡੀਓ ਬਣਾ ਰਹੇ ਨੇ, ਹੋਰ ਕੌਣ ਹੋ ਸਕਦਾ? ਹੋਰ ਕੌਣ ਹੋ ਸਕਦਾ ਬਾਈ ਜੀ?
ਹਾਂ ਹਾਂ, ਇਹ ਜੇਲ੍ਹ ਭੇਜ ਦੇਣ, ਸੀਆਈਡੀ ਬਣਾ ਲਵੇ ਵੀਡੀਓ, ਅਸੀਂ ਕਦੋਂ ਮਨਾ ਕਰਦੇ?
ਹਾਂ,
ਅਸੀਂ ਤਾਂ ਆਪ ਕਹਿੰਦੇ ਆ ਦੱਸੋ ਆਪਣੇ ਵੱਡੇ ਵਡੇਰਿਆਂ ਨੂੰ।
ਠੀਕ ਹੈ ਬਾਈ ਜੀ, ਕੀ ਹਾਲ ਚਾਲ, ਠੀਕ ਹੋ ਜੀ?
ਚੜ੍ਹਦੀ ਕਲਾ ਤੁਸੀਂ ਸੁਣਾਓ ਜੀ।
ਅੱਛਾ, ਅੱਜ ਜਿਹੜਾ ਇਹ ਵਤੀਰਾ ਵਰਤਿਆ ਜਾਣਾ ਹਰਿਆਣਾ ਪ੍ਰਸ਼ਾਸਨ ਵੱਲੋਂ, ਕੀ ਖਿਆਲ ਹੈ ਜੀ ਇਹਦੇ ਬਾਰੇ, ਕਿਉਂ ਅਜਿਹਾ ਕੀਤਾ ਜਾ ਰਿਹਾ?
ਇਹ ਲੋਕਤੰਤਰ ਦਾ ਰਾਜ ਹੈ ਜੀ।
ਹੂੰ
ਜਦੋਂ ਕਿਸੇ ਦੇਸ਼ 'ਚ ਇਲੈਕਸ਼ਨ ਹੁੰਦੇ ਆ ਨਾ, ਇਲੈਕਸ਼ਨ ਨਾਲ ਕੋਈ ਸਰਕਾਰ ਚੁਣੀ ਜਾਂਦੀ, ਉਹਨੂੰ ਲੋਕਤੰਤਰ ਕਹਿੰਦੇ ਆ।
ਹੂੰ ਹੂੰ
ਇਹ ਤੁਹਾਨੂੰ ਲੱਗਦਾ ਵੀ ਇਹ ਲੋਕਤੰਤਰ ਆ?
ਹੂੰ
ਜੇ ਤਾਂ ਇਹਨੂੰ ਲੋਕਤੰਤਰ ਕਹਿੰਦੇ ਆ, ਵੀ ਇਹੋ ਜਿਹੇ ਲੋਕਤੰਤਰ ਤਾਂ ਦੁਨੀਆ ਤੇ ਪਰਿਭਾਸ਼ਾ ਹੋਣੀ ਨਹੀਂ ਚਾਹੀਦੀ।
ਹੂੰ
ਲੋਕਤੰਤਰ ਦੀ ਪਰਿਭਾਸ਼ਾ ਲੋਕਾਂ ਦੁਆਰਾ ਚੁਣੀ ਹੋਈ ਸਰਕਾਰ। ਤੁਹਾਨੂੰ ਲੱਗਦਾ ਵੀ ਮੋਦੀ ਸਾਡੀ ਸਾਡੀ ਸਰਕਾਰ ਚੁਣੀ ਹੋਈ ਆ?
ਹੂੰ
ਸਾਡੇ ਟੈਕਸ ਨਾਲ ਸਰਕਾਰ ਚੱਲੇ ਤੇ ਸਾਡੇ ਤੇ ਹੀ ਗੋਲੇ ਮਾਰੇ। ਇਹੀ ਕਿਸਾਨ ਜਦੋਂ ਹਰੀ ਕ੍ਰਾਂਤੀ ਲਿਆਉਣੀ ਸੀਗੀ, ਇਹਨਾਂ ਕਿਸਾਨਾਂ ਨੂੰ ਮੂਹਰੇ ਕਰਕੇ ਹਰੀ ਕ੍ਰਾਂਤੀ ਲਿਆਂਦੀ। ਜਦੋਂ ਦੇਸ਼ ਤੇ ਕੋਈ ਮੁਸੀਬਤ ਪੈਂਦੀ ਹੈ, ਸ਼ਹੀਦੀਆਂ ਇਹੀ ਸਰਦਾਰ ਦੇਣ ਤੇ ਉਹਨਾਂ ਦੇ ਪਿਓ ਦਾਦਿਆਂ ਤੇ ਬੰਬ ਮਾਰਨ, ਇਹ ਕਿੱਥੋਂ ਦਾ ਲੋਕਤੰਤਰ ਆ? ਸੋ
ਇੱਕ ਪਾਸੇ ਨਾਰਾ ਲਾਇਆ ਜਾਂਦਾ ਹੈ ਜੈ ਜਵਾਨ ਜੈ ਕਿਸਾਨ, ਤਾਂ ਅੱਜ ਜੈ ਜਵਾਨ ਤਾਂ ਹੋ ਹੀ ਰਹੀ ਹੈ, ਤਾਂ ਨਾਲ ਦੀ ਨਾਲ ਇਹ ਵੀ ਇੱਥੇ ਦੇਖਣ ਨੂੰ ਮਿਲ ਰਿਹਾ ਕਿ ਜੈ ਜਵਾਨ ਮਾਰ ਕਿਸਾਨ, ਇਹ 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 ਚੀਜ਼ ਢੁਕ ਰਹੀ ਹੈ ਇੱਥੇ।
ਜੀ,
ਫਿਰ ਇਹਦੇ ਬਾਰੇ ਕੀ ਖਿਆਲ ਹੈ ਤੁਹਾਡਾ?
ਇਹ ਜਵਾਨਾਂ ਨੂੰ ਕਿਸਾਨਾਂ ਦੇ ਖਿਲਾਫ ਖੜਾ ਕੀਤਾ, ਪਰ ਕਿਸਾਨ ਮਰਨ ਵਾਲਾ ਨਹੀਂ। ਕਿਸਾਨ ਮਿੱਟੀ ਦਾ ਪੁੱਤ ਹੁੰਦਾ, ਮਿੱਟੀ ਚੋਂ ਪੈਦਾ ਹੁੰਦਾ, ਆਖਰ ਮਿੱਟੀ 'ਚ ਹੀ ਜਾਣਾ ਹੁੰਦਾ। ਕਿਸਾਨ ਇੱਜ਼ਤ ਦੀ ਮੌਤ ਮੰਗਦਾ। ਸੋ ਹੋ ਸਕਦਾ ਮੋਦੀ ਸਰਕਾਰ ਇਹਨਾਂ ਨੂੰ ਅੱਜ ਇੱਜ਼ਤ ਦੀ ਮੌਤ, ਅਣਖਾਂ ਦੀ, ਸ਼ਹੀਦਾਂ ਵਾਲੀ ਮੌਤ ਦੇ ਦੇਵੇ। ਅੱਗੇ ਮੋਦੀ ਸਾਹਿਬ ਦੀ ਮਰਜ਼ੀ, ਦੇਣਾ ਚਾਹੁੰਦੇ ਆ ਕਿਸਾਨਾਂ ਨੂੰ, ਨਿਹੱਥੇ ਕਿਸਾਨ ਆ, ਮਾਰ ਦੇਣ ਗੋਲੀਆਂ, ਕੋਈ ਫਰਕ ਨਹੀਂ ਪੈਂਦਾ। ਅਸੀਂ ਤਾਂ ਸ਼ੁਰੂ ਤੋਂ ਹੀ ਸਿੱਖਿਆ ਵਾ ਵੀ ਸਾਡੇ ਤਾਂ ਕਲਚਰ 'ਚ ਇਹ ਆ ਵੀ ਜੇ ਤੋਂ ਪ੍ਰੇਮ ਖੇਲਣ ਕਾ ਚਾਓ, ਸਿਰ ਤਰ ਤਰੀ ਗਲੀ ਮੁਰੇ ਆਓ। ਮਹਾਰਾਜ ਕਹਿੰਦੇ ਸਿੱਖ ਜਿਹੜਾ ਪੰਜਾਬ 'ਚ ਯੋਧਾ ਪੈਦਾ ਹੁੰਦਾ, ਉਹਦਾ ਜਿਹੜਾ ਸਿਰ ਉਹ ਤਲੀ ਤੇ ਹੁੰਦਾ। ਸਾਡੇ 'ਚ ਇਹਨਾਂ ਨੌਜਵਾਨਾਂ ਦੇ ਵਿੱਚ ਭਗਤ ਸਿੰਘ ਵੀ ਆ, ਇਹਨਾਂ ਨੌਜਵਾਨਾਂ 'ਚ ਬਾਬਾ ਜੱਸਾ ਸਿੰਘ ਆਹਲੂਵਾਲੀਆ ਆ, ਉਹਨਾਂ ਦੀ ਔਲਾਦਾਂ ਵਾ, ਇਹ ਵੱਡੇ ਵੱਡੇ ਸ਼ਹੀਦਾਂ ਸਿੰਘਾਂ ਦੇ ਇੱਥੇ ਪਹਿਰੇ ਆ। ਤੇ ਕੋਈ ਗੱਲ ਨਹੀਂ, ਮੋਦੀ ਸਰਕਾਰ ਆਪਣਾ ਜੋ ਜ਼ੁਲਮ ਕਰਦੀ ਆ ਕਰਕੇ ਦੇਖ ਲਵੇ। ਸੋ ਇਹ ਆ ਵੀ ਨੌਜਵਾਨਾਂ ਦੇ ਵਿੱਚ ਜੋਸ਼ ਆ, ਇਹ ਚਾਹੁੰਦੇ ਆ ਵੀ ਅੱਗੇ ਦਿੱਲੀ ਜਾਣਾ ਚਾਹੁੰਦੇ ਆ। ਸੋ ਮਹਾਰਾਜ ਹਾਜ਼ਰ ਨਾਜ਼ਰ ਹੋਣਗੇ, ਦਿੱਲੀ ਜ਼ਰੂਰ ਜਾਣਗੇ।
ਆਪਣੇ ਹੀ ਦੇਸ਼ ਦੀ ਰਾਜਧਾਨੀ ਤੱਕ ਤੁਹਾਨੂੰ ਨਾ ਪਹੁੰਚਣ ਦੇਣਾ, ਤੁਸੀਂ ਵੱਡਾ ਕਾਰਨ ਕੀ ਮੰਨਦੇ ਹੋ?
ਵੱਡਾ ਕਾਰਨ ਹੰਕਾਰ ਜੀ। ਮੋਦੀ ਸਰਕਾਰ ਜਿਹੜੀ ਲੋਕਾਂ ਦੀ ਚੁਣੀ ਹੋਈ ਸਰਕਾਰ ਆ, ਉਹਨਾਂ ਦੇ ਮਨਾਂ 'ਚ ਹੰਕਾਰ ਆ ਵੀ ਸਾਡੇ ਨਾਲ ਬਹੁਤ ਗਿਣਤੀ ਆ, ਇਹ ਜਿਹੜੇ ਪੰਜਾਬੀ ਇਹਨਾਂ ਦੀਆਂ ਤੇਰਾਂ ਸੀਟਾਂ ਵਾ, ਬਾਕੀ ਸਾਰਾ ਇੰਡੀਆ ਉਹਨਾਂ ਦੇ ਨਾਲ ਆ। ਉਹ ਹੰਕਾਰ ਜਿਹੜਾ ਵਾ, ਪਰ ਉਹਨਾਂ ਨੂੰ ਇਹ ਨਹੀਂ ਪਤਾ ਵੀ ਅੰਗਰੇਜ਼ਾਂ ਦੇ ਵੀ ਇਹੀ ਦਿਮਾਗ ਸੀ ਵੀ ਪੰਜਾਬ ਛੋਟਾ ਜਿਹਾ, ਪਰ ਇਹਨਾਂ ਨੂੰ ਇਹ ਨਹੀਂ ਪਤਾ ਵੀ ਜਦੋਂ ਭਗਤ ਸਿੰਘ ਜੰਮਣਾ ਪੰਜਾਬ ਚੋਂ ਜੰਮਣਾ, ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨਿਕਲਣਾ ਪੰਜਾਬ ਚੋਂ ਨਿਕਲਣਾ, ਜਦੋਂ ਬਾਬਾ ਜੱਸਾ ਸਿੰਘ ਰਾਮਗੜੀਆ ਦਿੱਲੀ ਜਿੱਤਣ ਜਾਣਾ, ਬਾਬਾ ਬਘੇਲ ਸਿੰਘ ਹੋਣੀ ਪੰਜਾਬ ਚੋਂ ਜਾਣਾ। ਇਹ ਸੂਰਮਿਆਂ ਦੀ ਧਰਤੀ ਆ, ਗਿਣਤੀ ਮੈਟਰ ਨਹੀਂ ਰੱਖਦੀ ਵੀ ਸਾਡੀਆਂ ਤੇਰਾਂ ਸੀਟਾਂ ਵਾ ਤੇ ਸਾਨੂੰ ਮਾੜਾ ਸਮਝਣਗੇ। ਇਹ ਤੇਰਾਂ ਨੇ ਤੇਰਾਂ ਦੇ ਸੀਟਾਂ ਦੇ ਸੂਰਮੇ ਜੰਮ ਦੇਣੇ ਆ। ਉਹਨਾਂ ਨੇ ਕਈ ਤਖਤਾ ਲਾਇਆ ਤੇ ਕਈ ਹਿਲਾਉਣੇ ਆ।
ਇਹ ਪੰਜਾਬੀਆਂ ਨੂੰ ਦਬਾਉਣ ਦਾ ਜਿਹੜਾ ਫਾਰਮੂਲਾ ਵੱਖੋ ਵੱਖਰੇ ਸੂਬਿਆਂ ਵੱਲੋਂ ਜਿਹੜਾ ਅਪਣਾਇਆ ਜਾਣਾ, ਕੀ ਪੰਜਾਬੀਆਂ ਦੀ ਕੌਮ ਦਬਣ ਹੋਣ ਵਾਲੀ ਕੌਮ ਹੈਗੀ ਹੈ ਜੀ?
ਸੋ ਹੰਕਾਰ ਆ ਜੀ। ਨਹੀਂ ਜੀ, ਇਹ ਦਬਣ ਵਾਲੀ ਕੌਮ ਨਹੀਂ। ਹਾਂ, ਇਹ ਕੌਮ ਬੇਵਕੂਫ ਜ਼ਰੂਰ ਬਣ ਜਾਂਦੀ ਆ। ਸਿੱਧੇ ਸਾਦੇ ਭੋਲੇ ਭਾਲੇ ਪੰਜਾਬੀ ਸੈਂਟੀਮੈਂਟਲ ਆ, ਦਲੇਰ ਜ਼ਰੂਰ ਆ, ਪਰ ਐਡੇ ਚੁਸਤ ਚਲਾਕ ਨਹੀਂ। ਸਾਨੂੰ ਕੁਝ ਟਾਈਮ ਤੇ ਇਹ ਬੇਵਕੂਫ ਤਾਂ ਬਣਾ ਸਕਦੇ ਆ ਜਿਹੜੇ ਮੋਦੀ ਸਰਕਾਰ ਵਰਗੇ ਲੋਕ ਆ, ਵੀ ਹਿੰਦੂ ਸਿੱਖਾਂ ਨੂੰ ਆਪਸ ਚ ਵੰਡ ਕੇ ਜਦੋਂ ਵੀ ਹਿੰਦੂਆਂ ਨੂੰ ਲੋੜ ਪਈ ਆ, ਕਿਸੇ ਵੀ ਧਰਮ ਨੂੰ ਲੋੜ ਪਈ ਆ, ਸਿੱਖ ਹਮੇਸ਼ਾ ਹੀ ਉਹਨਾਂ ਦੇ ਨਾਲ ਪਹਿਲਾਂ ਵੀ ਖੜੇ ਸੀ, ਗਾਂਹ ਵੀ ਕਿਸੇ ਵੀ ਧਰਮ ਤੇ, ਚਾਹੇ ਉਹ ਹਿੰਦੂ ਧਰਮ ਹੈ, ਮੁਸਲਮਾਨ ਧਰਮ ਹੈ, ਕੋਈ ਵੀ ਧਰਮ ਆ, ਕੋਈ ਵੀ ਜਿਹੜਾ ਇਨਸਾਨ ਹੈ ਜਿੱਥੇ ਜ਼ੁਲਮ ਹੁੰਦਾ, ਸਿੱਖ ਕੌਮ ਪੰਜਾਬੀ ਉਹਦੇ ਨਾਲ ਖੜਨਗੇ। ਸਾਨੂੰ ਇਹ ਮਤਲਬ ਨਹੀਂ ਵੀ ਕਿਹੜੇ ਧਰਮ ਦਾ, ਸਾਨੂੰ ਤਾਂ ਜਿਹੜਾ ਜ਼ੁਲਮ ਕਰਦਾ ਉਹ ਜ਼ਾਲਮ ਆ, ਜਿਹੜਾ ਜ਼ੁਲਮ ਸਹਿੰਦਾ ਉਹ ਸਾਡੇ ਵਾਸਤੇ ਸੂਰਮਾ ਵਾ, ਉਹ ਪੰਜਾਬੀ ਆ, ਅਸੀਂ ਉਹਨੂੰ ਪੰਜਾਬੀ ਸਮਝਦੇ ਆ ਜੀ।
ਹਾਂ ਹਾਂ ਅੱਛਾ, ਅੱਜ ਜਿਹੜੇ ਪੰਜਾਬ ਦੀ ਨੌਜਵਾਨੀ ਦੇ ਵਿੱਚ ਬੜਾ ਜੋਸ਼ ਹੈ, ਕਹਿੰਦੇ ਵੀ ਅੱਜ ਅਸੀਂ ਦਿੱਲੀ ਦੀ ਹਿੱਕ ਤੇ ਨੱਚਣਾ, ਫਿਰ ਉਹਨਾਂ ਨੂੰ ਉਹਨਾਂ ਨੂੰ ਪੰਜਾਬੀ ਤੇ ਪੰਜਾਬ ਦੇ ਨੌਜਵਾਨਾਂ ਨੂੰ ਅੱਗੇ ਵਧਣ ਨਾ ਦੇਣਾ, ਉਹਦੇ ਪਿੱਛੇ ਤੁਸੀਂ ਕੀ ਸੋਚਦੇ ਹੋ ਵੀ ਅਜਿਹਾ ਕੰਮ ਕਿਉਂ ਕੀਤਾ ਜਾ ਰਿਹਾ?
ਜੀ ਦੇਖੋ ਜੀ, ਕਦੀ ਤਾਂ ਇਹ ਖਾਲਿਸਤਾਨੀ ਕਹਿ ਕੇ ਭੰਡਣ ਲੱਗ ਪੈਂਦੇ ਆ ਜੀ, ਕਦੀ ਇਹ ਕੁਛ ਕਦੀ ਕੁਛ ਤੋਹਮਤ ਲਾਉਂਦੇ, ਕਦੀ ਇਹ ਨਸ਼ੇੜੀ ਦੱਸਦੇ ਆ। ਪੰਜਾਬ ਦੀ ਨੌਜਵਾਨੀ ਨਾ ਤਾਂ ਨਸ਼ੇੜੀ ਹੈ, ਨਾ ਇਹ ਖਾਲਿਸਤਾਨੀ ਆ, ਇਹ ਭੋਲੇ ਭਾਲੇ ਸਿੱਧੇ ਸਾਦੇ ਜ਼ਿਮੀਂਦਾਰਾਂ ਦੇ ਪੁੱਤ ਆ। ਅਣਖੀ ਜ਼ਰੂਰ ਆ ਜੀ, ਅਣਖੀ ਹੋਣਾ, ਗੈਰਤਮੰਦ ਹੋਣਾ, ਇਹ ਖਾਲਿਸਤਾਨੀ ਦਾ ਟੈਗ ਦਿੰਦੇ। ਇਹ ਅਣਖੀ ਲੋਕ ਆ, ਖਾਲਿਸਤਾਨੀ ਨਹੀਂ ਨੇਗੇ। ਇਹਨਾਂ ਦੇ ਸਿਰ ਤੇ ਜ਼ਮੀਰਾਂ, ਇਹਨਾਂ ਦੀਆਂ ਮਾਂ ਪਿਓ ਅਣਖੀ ਸੀ। ਇਹ ਬਾਬੇ ਬਘੇਲ ਸਿੰਘ ਹੋਣਾ ਦੇ ਵਿੱਚੋਂ ਬਾਬਾ ਜੱਸਾ ਸਿੰਘ ਰਾਮਗੜੀਆ ਦਾ ਖੂਨ ਆ, ਇਹ ਸ਼ਹੀਦਾਂ ਸਿੰਘ ਜਿਹੜੇ ਮਹਾਰਾਣਾ ਰਣਜੀਤ ਸਿੰਘ ਦੀ ਫੌਜ 'ਚ ਲੜੇ ਆ, ਉਹਨਾਂ ਦਾ ਖੂਨ ਆ। ਇਸ ਕਰਕੇ ਇਹਨਾਂ ਦਾ ਦਿਲ ਕਰਦਾ ਕਿ ਅਸੀਂ ਦਿੱਲੀ ਜਾਣਾ। ਜੇ ਇਹਨਾਂ ਨੂੰ ਰੋਕਣਗੇ ਤਾਂ ਓਨਾ ਹੀ ਜ਼ਿਆਦਾ ਜਿਹੜੀ ਸਾਡੀ ਨੌਜਵਾਨੀ ਆ ਓਨਾ ਹੀ ਜ਼ਿਆਦਾ ਵੱਧ ਚੜ੍ਹ ਕੇ ਜਾਊਗੀ। ਜੇ ਨਾ ਰੋਕਣ, ਪਿਆਰ ਨਾਲ ਸਮਝਾਉਣ ਤਾਂ ਸਮਝਣ ਨੂੰ ਤਿਆਰ ਆ, ਪਰ ਜੇ ਧੱਕੇ ਨਾਲ ਕਹਿਣਗੇ ਫੇਰ ਸਾਡੀ ਨੌਜਵਾਨੀ ਨੂੰ ਨਹੀਂ ਨਹੀਂ ਰੋਕ ਸਕਦੇ।
ਹੂੰ ਇਹ ਕਹਿ ਸਕਦੇ ਵੀ ਜਿਹੜੇ ਵਾਰਸ ਬਘੇਲ ਸਿੰਘ ਦੇ ਦਬਿਆਂ ਨਹੀਂ ਦਬਣੇ।
ਕੋਸ਼ਿਸ਼ ਕਰਕੇ ਦੇਖ ਲੈਣ, ਨਹੀਂ ਦਬਣੇ ਬਿਲਕੁਲ ਜੀ।
ਹਾਂ
ਅਸੀਂ ਸਾਡੇ ਪਿਓ ਦਾਦਿਆਂ ਨੇ ਕੋਈ ਮਹਾਰਾਣਾ ਰਣਜੀਤ ਸਿੰਘ ਦੀ ਜੰਗ 'ਚ ਕਿਸੇ ਦੀ ਲੜਿਆ, ਕੋਈ ਬਾਬਾ ਬਘੇਲ ਸਿੰਘ ਹੋਣਾ ਦੀ ਜੰਗ 'ਚ ਨਾਲ ਸ਼ਹੀਦੀਆਂ ਪ੍ਰਾਪਤ ਕੀਤੀਆਂ ਸਾਡੇ ਦਾਦੇ ਪੜਦਾਦਿਆਂ ਨੇ। ਕਿਸੇ ਨੇ ਜਦੋਂ ਦਿੱਲੀ ਜਿੱਤੇ ਬਾਬਾ ਜੱਸਾ ਸਿੰਘ ਦੀ ਫੌਜ 'ਚ ਰਿਹਾ। ਸਾਡੇ ਪਿਓ ਦਾਦਿਆਂ ਤੋਂ ਸਾਡੇ ਪੰਜਾਬ ਦਾ ਜਿਹੜਾ ਖੂਨ ਆ ਨਾ, ਇਹ ਬਗਾਵਤ ਵਾਲਾ ਖੂਨ ਆ। ਜਿੱਥੇ ਵੀ ਜ਼ੁਲਮ ਹੋਊਗਾ ਸਾਡੇ ਨੌਜਵਾਨਾਂ ਨੇ ਹਰੇਕ ਖੜਨਾ, ਚਾਹੇ ਉਹ ਪੰਜਾਬ ਦੇ ਵਿੱਚ ਰਹਿਣ ਵਾਲਾ, ਚਾਹੇ ਉਹ ਕਿਸੇ ਵੀ ਕਿਸੇ ਵੀ ਜਾਤ ਦਾ, ਕਿਸੇ ਵੀ ਗੋਤ ਦਾ ਲੋਕ ਆ, ਚਾਹੇ ਉਹ ਜ਼ਿਮੀਂਦਾਰ ਆ, ਚਾਹੇ ਉਹ ਦੁਕਾਨਦਾਰ ਆ, ਜਿਹੜਾ ਪੰਜਾਬੀ ਆ ਇਹਨੇ ਜ਼ੁਲਮ ਦੇ ਖਿਲਾਫ ਖੜਨਾ ਹੀ ਖੜਨਾ।
ਹਾਂਜੀ
ਸੋ ਮੋਦੀ ਸਰਕਾਰ ਦੀ ਰੋਲ ਜੀ ਆ ਵੀ ਸਿੱਖ ਨੂੰ ਹਿੰਦੂ ਨਾਲ ਲੜਾਇਆ ਜਾਵੇ। ਸੋ ਸਾਡੇ ਹਿੰਦੂ ਭਰਾਵਾਂ ਨੂੰ ਬੇਨਤੀ ਆ, ਸਾਡਾ ਤੁਹਾਡੇ ਨਾਲ ਕੋਈ ਵੈਰ ਥੋੜੀ ਆ, ਤੁਸੀਂ ਸਾਡੇ ਭਰਾ ਵਾਂ, ਸਾਰੀ ਜ਼ਿੰਦਗੀ ਆਪਾਂ ਪੰਜਾਬ 'ਚ ਇਕੱਠੇ ਰਹੇ, ਬਾਹਰ ਵੀ ਆਪਾਂ ਇਕੱਠੇ ਰਹਿਣਾ। ਤੁਹਾਡੇ ਤੇ ਕੋਈ ਮੁਸੀਬਤ ਪੈਂਦੀ ਆ, ਅਸੀਂ ਤੁਹਾਡੇ ਨਾਲ ਖੜੇ ਆ। ਪਰ ਇਹੋ ਜਿਹੀਆਂ ਜਿਹੜੀ ਅੱਜ ਤੱਕ ਕਰਕੇ ਜਾਂ ਹੋਰ ਗੋਦੀ ਮੀਡੀਆ ਵਾਲੇ ਚੈਨਲ ਆ, ਉਹਨਾਂ ਦੀਆਂ ਗੱਲਾਂ ਸੁਣ ਕੇ ਸਾਨੂੰ ਮਾੜਾ ਚੰਗਾ ਨਾ ਕਹੋ। ਸਾਡੇ ਚਾਹੋ ਸਾਡੇ ਦੇ ਵਿਚਰ ਕੇ ਦੇਖੋ, ਤੁਹਾਨੂੰ ਕੋਈ ਮਾੜਾ ਇੱਥੇ ਅਨਸਰ ਲੱਗਦਾ, ਸਾਡੇ ਨਾਲ ਵਰਤੋ, ਤੁਹਾਨੂੰ ਆਪੇ ਪਤਾ ਲੱਗ ਜਾਣਾ ਅਸੀਂ ਕਿਸੇ ਦੇ ਵੈਰੀ ਨਹੀਂਗੇ।
ਹਾਂ ਅੱਛਾ, ਇੱਥੇ ਬਾਈ ਖਬਰੀ ਵੀ ਵੱਡੀ ਗਿਣਤੀ 'ਚ ਪਹੁੰਚੇ ਹੋਣਗੇ ਹਨਾ, ਉਹਨਾਂ ਖਬਰੀਆਂ ਬਾਰੇ ਕੀ ਖਿਆਲ ਹੈ ਤੁਹਾਡਾ? ਖਬਰ ਜਿਹੜੀ ਪਲ ਪਲ ਦੀ ਕਹਿੰਦੇ ਨੇ ਉੱਥੋਂ ਤੱਕ ਪਹੁੰਚਾਈ ਜਾ ਰਹੀ ਹੈ।
ਇਹ ਸੀਆਈਡੀ ਤਾਂ ਜਿੱਦਣ ਪਹਿਲੇ ਦਿਨ ਇੱਥੇ ਸਾਡੇ ਪਹੁੰਚਣ ਤੋਂ ਪਹਿਲਾਂ ਹੀ ਸੀਆਈਡੀ ਪਹੁੰਚ ਜਾਂਦੀ ਹੈ ਜੀ।
ਹਾਂ ਹਾਂ
ਸੀਆਈਡੀ ਇੱਥੇ ਅਜੇ ਵੀ ਸਾਡੇ ਹੋ ਸਕਦਾ ਸਾਡੇ ਆਸੇ-ਪਾਸੇ ਵੀ ਹੋਵੇ, ਜਾਂ ਸਾਡੇ ਚੋਂ ਕਈਆਂ ਨੂੰ ਪਰਚੇ ਵੀ ਚੱਲਣੇ ਹੋਏ।
ਹਾਂ ਆਸੇ ਪਾਸੇ ਕਿਵੇਂ ਬਾਈ ਜੀ? ਜਾਂ ਤਾਂ ਮੈਂ ਵੀਡੀਓ ਬਣਾ ਰਿਹਾ ਜਾਂ ਭਾਈ ਸਾਹਿਬ ਹੁਣੀ ਆਹ ਵੀਡੀਓ ਬਣਾ ਰਹੇ ਨੇ, ਹੋਰ ਕੌਣ ਹੋ ਸਕਦਾ?
ਮੈਂ ਤਾਂ ਯਾਰ ਮੇਰੇ ਨਾਲ ਆਪਾਂ
ਹੋਰ ਕੌਣ ਹੋ ਸਕਦਾ ਬਾਈ ਜੀ?
ਹਾਂ ਹਾਂ, ਤੁਹਾਨੂੰ ਪਤਾ ਹੀ ਹੈ ਜੀ, ਦੱਸਣ ਦੀ ਲੋੜ ਹੀ ਨਹੀਂ ਹੁੰਦੀ।
ਹੈ। ਹਾਂ, ਆਪਾਂ ਤਾਂ ਇਹਨਾਂ ਦੇ ਨਾਲ ਨੇ ਬਈ, ਅਸੀਂ ਤਾਂ ਨਾਲ ਨੇ।
ਅੱਛਾ, ਤੁਸੀਂ ਤਾਂ ਨਹੀਂ ਕਿਤੇ ਭਾਈ ਸਾਹਿਬ ਸੀਆਈਡੀ ਤੋਂ? ਹਾਂਜੀ, ਕਿੱਥੋਂ ਆਏ ਤੁਸੀਂ ਬਾਈ ਜੀ?
ਮੈਂ ਚੰਡੀਗੜ੍ਹ ਦਾ।
ਅੱਛਾ, ਚੰਡੀਗੜ੍ਹ ਤੋਂ।
ਹਾਂ, ਆਪਾਂ ਤਾਂ ਵੇਖਣ ਆਏ ਇੱਥੇ ਇਹਨਾਂ ਦੇ ਨਾਲ ਨੇ ਅਸੀਂ ਤਾਂ।
ਇਹ ਇਹਨਾਂ ਨੂੰ ਵੀ ਡਰ ਸਤਾ ਰਿਹਾ, ਕਹਿੰਦੇ ਕਿਤੇ ਸੀਆਈਡੀ ਵਾਲੇ ਨਾ ਹੋਣ। ਅੱਛਾ ਅੱਛਾ ਜੀ, ਅੱਛਾ, ਤੁਸੀਂ ਯਾਦਗਾਰੀ ਵਾਸਤੇ ਬਣਾ ਰਹੇ ਵੀਡੀਓ ਇਹ ਜਿਹੜੀ ਇਹਨਾਂ ਦੀ?
ਹਾਂ, ਅਸੀਂ ਤਾਂ ਨਾਲ ਨੇ ਭਾਈ ਜੀ ਇੱਥੇ ਹੈ। ਨਹੀਂ, ਇਹ ਤਾਂ ਆਪਾਂ ਮਤਲਬ ਆਪਾਂ ਆਪਣੇ ਵਾਸਤੇ ਬਣਾ ਰਹੇ।
ਆਪਣੇ ਵਾਸਤੇ ਮੇਰਾ ਮੇਰਾ ਫੇਸ ਵੀ ਲੈ ਰਹੇ ਹੋ ਤੁਸੀਂ ਵਿੱਚ।
ਨਹੀਂ ਨਹੀਂ, ਐਸਾ ਨਹੀਂ, ਆਪਾਂ ਨਹੀਂ ਲੈਣਾ, ਆਪਾਂ ਇੱਧਰ का
ਅੱਛਾ ਅੱਛਾ, ਆ ਕੀ ਖਿਆਲ ਹੈ ਜੀ ਇਹਨਾਂ ਦਾ ਭਾਈ ਸਾਹਿਬ ਹੋਣਾ ਬਾਰੇ?
ਕੋਈ ਗੱਲ ਨਹੀਂ। ਦੇਖੋ, ਨਾ ਤਾਂ ਸਾਨੂੰ ਜੇਲ੍ਹਾਂ ਦਾ ਡਰ ਹੈ, ਨਾ ਗ੍ਰਿਫਤਾਰੀਆਂ ਦਾ।
ਹਾਂ,
ਆਪਾਂ ਤਾਂ ਜ਼ੁਲਮ ਕੇ ਖਿਲਾਫ ਹੈ ਜਿੱਥੇ
ਅੱਛਾ ਜੀ,
ਜੇਲ੍ਹਾਂ ਜੁਲਾਂ ਤਾਂ ਜਦੋਂ ਬੰਦਾ ਥੱਕ ਜਾਂਦਾ ਉੱਥੇ ਆਰਾਮ ਕਰਨ ਨੂੰ ਬਣੀਆਂ ਹੁੰਦੀਆਂ।
ਜਿੱਥੇ ਵੀ ਹੈ।
ਅੱਛਾ ਜੀ,
ਜਿਹੜੀਆਂ ਜੇਲ੍ਹਾਂ ਵਾ ਇਹਨਾਂ ਨੇ ਭੇਜ ਲੈਣ, ਸੀਆਈਡੀ ਆਪਣਾ ਜ਼ੋਰ ਲਾ ਲੇ, ਅਸੀਂ ਆਪਣਾ ਧਰਮ, ਆਪਣੇ ਗੁਰੂ ਦਾ ਰਸਤਾ ਨਹੀਂ ਛੱਡ ਸਕਦੇ।
ਹਾਂਜੀ,
ਸਾਨੂੰ ਜੇਲ੍ਹ ਭੇਜ ਦੇਣਗੇ, ਜੇਲ੍ਹ ਭੇਜ ਦੇਣ, ਸੀਆਈਡੀ ਬਣਾ ਲਵੇ ਵੀਡੀਓ, ਅਸੀਂ ਕਦੋਂ ਮਨਾ ਕਰਦੇ? ਅਸੀਂ ਤਾਂ ਆਪ ਕਹਿੰਦੇ ਆ, ਦੱਸੋ ਆਪਣੇ ਵੱਡੇ ਵਡੇਰਿਆਂ ਨੂੰ।
ਹਾਂ
ਜਦੋਂ ਸਿੰਘ ਨਾ ਜਦੋਂ ਕਿਤੇ ਪਹਿਲਾਂ ਸ਼ਬਦ ਬਣਾਏ ਸੀ ਵੀ ਸਵਾ ਲੱਖ ਸਿੰਘ ਆ, ਜਦੋਂ ਔਰੰਗਜ਼ੇਬ ਹੋਣੀ ਜ਼ਕਰੀਆ ਖਾਨ ਹੋਣੀ ਸੂਈਏ ਭੇਜਦੇ ਸੀ ਨਾ, ਸਿੰਘਾਂ ਬਾਰੇ ਪਤਾ ਕਰਕੇ ਆਓ, ਸਿੰਘਾਂ ਨੇ ਆਪਸ ਵਿੱਚ ਬੋਲੇ ਬਣਾਏ ਸੀ।
ਹਾਂ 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 ਹਾਂ
ਉਹ ਕਹਿੰਦੇ ਕਿੰਨੇ ਸਿੰਘ ਆ ਪਿੱਛੇ? ਕਹਿੰਦੇ ਢਾਈ ਲੱਖ ਸਿੰਘ ਆ ਪਿੱਛੇ। ਜੇ ਇੱਕ ਸਿੰਘ ਹੁੰਦਾ ਕਹਿੰਦੇ ਸਵਾ ਲੱਖ ਆ।
ਹਾਂ
ਉਹ ਜਾ ਕੇ ਜ਼ਕਰੀਏ ਨੂੰ ਦੱਸਦੇ ਵੀ ਢਾਈ ਲੱਖ ਸਿੰਘ ਆ, ਹੁੰਦੇ ਦੋ ਸਿੰਘ ਸੀ।
ਹਾਂ
ਇਹ ਵੀ ਜਾ ਕੇ ਆਪਣੇ ਅੱਖਾਂ ਨੂੰ ਦੱਸਣਗੇ ਵੀ ਉੱਥੇ ਨਿੱਕੇ ਨਿੱਕੇ ਨਿਆਣੇ ਵੀ ਚੜ੍ਹਦੀ ਕਲਾ ਜਾਂ ਦੱਸੋ। ਅਸੀਂ ਤਾਂ ਕਹਿੰਦੇ ਸੀਆਈਡੀ ਵਾਲਿਆਂ ਨੂੰ ਦੱਸੋ ਜਾ ਕੇ, ਪਤਾ ਲੱਗੇ ਮੋਦੀ ਨੂੰ ਇਹਨਾਂ ਨੂੰ ਦਬਾਉਣ ਨੂੰ ਫਿਰਦਾ, ਇੱਥੇ ਨਿੱਕੇ ਨਿੱਕੇ ਚੜ੍ਹਦੀ ਕਲਾ 'ਚ। ਆਓ ਬੰਬ ਆ ਗਿਆ, ਦੇਖਿਓ।
ਤਾਂ ਬਿਲਕੁਲ ਜੀ, ਅਥਰੂ ਗੈਸ ਦੇ ਗੋਲੇ ਉਧਰੋਂ ਸੁੱਟੇ ਜਾ ਰਹੇ ਨੇ ਤਾਂ ਤਾਂ ਜੋ ਇੱਧਰ ਭੀੜ ਨੂੰ ਖਦੇੜਿਆ ਜਾ ਸਕੇ।